ਯੂਪੀ ਬਿਹਾਰ ਤੋਂ ਬਾਹਰ ਆਉਂਦੇ ਕਹਿੰਦੇ ਕਿ ਅੱਜ ਅਸੀਂ ਸੇਫ ਹਾਂ, ਪੰਜਾਬ ਦੀ ਧਰਤੀ ਤੇ ਆ ਗਏ ਹਾਂ। ਹੁਣ ਯੂਪੀ 'ਚ ਚੱਲ ਜਾਓ ਤੇ ਭਾਵੇਂ ਤੁਸੀਂ ਸੇਫ ਰਹਿ ਜਾਓ, ਇੱਥੇ ਤਾਂ ਨਹੀਂ ਸੇਫ ਰਹਿੰਦੇ। ਕਿਉਂ ਐਜੂਕੇਸ਼ਨ ਦਾ ਕੋਈ ਪ੍ਰਬੰਧ ਨਹੀਂ, ਹੈਲਥ ਦਾ ਕੋਈ ਪ੍ਰਬੰਧ ਨਹੀਂ, ਕੋਈ ਵੀ ਉਹਨਾਂ ਕੋਲ ਰੁਜ਼ਗਾਰ ਦਾ ਪ੍ਰਬੰਧ ਹੈ ਨਹੀਂ। ਸਾਡੇ ਲੋਕ ਤਾਂ ਲੁੱਟੇ ਲੁੱਟੇ ਮਹਿਸੂਸ ਕਰਦੇ ਆ। ਆਪ ਮੁਹਾਰੇ ਸੰਗਤਾਂ ਨੇ ਇਹ ਗੱਲ ਕਹੀ ਹੈ ਕਿ ਸਾਡਾ ਧੜਿਆਂ ਤੋਂ ਉੱਪਰ ਉੱਠ ਕੇ ਅੱਜ ਅਸੀਂ ਕੌਮ ਦੀ ਜਿਹੜੀ ਗੱਲ ਕਰਨੀ ਹੈ ਤੇ ਉਹਨਾਂ ਨੌਜਵਾਨਾਂ ਨੂੰ ਬਾਹਰ ਕਢਾਉਣਾ ਜਿਨ੍ਹਾਂ ਨੇ ਅੰਮ੍ਰਿਤ ਸੰਚਾਰ ਕਰਾਇਆ ਤੇ ਨਸ਼ਾ ਬੰਦ ਕਰਾਇਆ।
ਦਸਤਾਰ ਦੀ ਜੇ ਗੱਲ ਕੀਤੀ ਜਾਵੇ, ਕੱਲੀ ਦਸਤਾਰ ਤੇ ਭੇਜ ਕੇ ਜੇ ਅਸੀਂ ਵੋਟ ਪਾਉਂਦੇ ਆ ਤਾਂ ਉਹ ਤਾਂ ਫਿਰ ਭਗਵੰਤ ਮਾਨ ਦੇ ਵੀ ਸੀ, ਉਹ ਤਾਂ ਫਿਰ ਕੈਪਟਨ ਅਮਰਿੰਦਰ ਸਿੰਘ ਦੇ ਵੀ ਸੀ, ਉਹ ਤਾਂ ਫਿਰ ਪ੍ਰਕਾਸ਼ ਸਿੰਘ ਬਾਦਲ ਦੇ ਵੀ ਸੀ। ਇੱਧਰਲੀ ਦਸਤਾਰ 'ਚ ਤੇ ਉੱਧਰਲੀ ਦਸਤਾਰ 'ਚ ਕੀ ਫਰਕ ਹੈ? ਪੰਥਕ ਲੋਕ ਕੌਣ ਨੇ?
ਤੁਸੀਂ ਵੇਖਿਆ ਕਦੀ ਦੀਪ ਸਿੰਘ ਸਿੱਧੂ ਨੇ ਪਹਿਲਾਂ ਦਸਤਾਰ ਬੱਧੀ ਸੀ? ਉਹ ਤਾਂ ਮੋਨਾ ਸੀ, ਉਹ ਪੰਥਕ ਸੀ।
ਹੂੰ ਹੂੰ
ਤੁਸੀਂ ਵੇਖਿਆ ਹੀ ਕਦੀ ਪਹਿਲਾਂ ਜਿਹੜੇ ਸਾਡੇ ਯੋਧਿਆਂ ਨੇ ਸਾਡੀਆਂ ਡਿੱਗੀਆਂ ਪੱਗਾਂ ਸਿਰ ਤੇ ਰੱਖੀਆਂ, ਪਹਿਲਾਂ ਤੋਂ ਮੋਨੇ ਸੀ?
ਹੂੰ ਹੂੰ
ਉਹ ਤਾਂ ਉਸ ਤੋਂ ਬਾਅਦ ਗੁਰਸਿੱਖੀ ਚ ਆਏ ਜਦੋਂ ਉਹਨਾਂ ਨੇ ਮਨ 'ਚ ਧਾਰ ਲਿਆ ਕਿ ਅਸੀਂ ਹੁਣ ਕੌਮ ਦੇ ਹਿੱਤਾਂ ਵਾਸਤੇ ਫੈਸਲੇ ਲੈਣੇ ਆ।
ਹੂੰ
ਅੱਜ ਪੰਥਕ ਉਹ ਬੰਦੇ ਆ ਜਿਹੜੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਨੂੰ ਅਪਣਾ ਕੇ ਬੈਠੇ ਆ, ਜਿਹੜੇ ਇਹ ਗੱਲ ਕਰਦੇ ਆ ਕਿ ਸਾਡੀ ਸਿੱਖ ਕੌਮ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਪਰ ਸਾਡਾ ਹੀ ਗੁਰੂ ਸੇਫ ਨਹੀਂ।
ਹੂੰ ਹੂੰ
ਭਾਵੇਂ ਸਾਡੇ ਗੁਰੂ ਨੂੰ ਗਲੀਆਂ 'ਚ ਖਿਲਾਰ ਦਿੱਤਾ ਹੈ, ਭਾਵੇਂ 328 ਸਰੂਪ ਨਹੀਂ ਲੱਭਦੇ, ਭਾਵੇਂ ਸਾਡੀ ਨੌਜਵਾਨਾਂ ਨੂੰ ਟੇਢੇ ਢੰਗ ਨਾਲ ਨਸ਼ੇ ਨਾਲ ਮਾਰਿਆ ਜਾ ਰਿਹਾ, ਪਰ ਇਹਨਾਂ ਕਦੀ ਗੱਲ ਨਹੀਂ ਕੀਤੀ। ਤੇ ਮਾਨ ਸਾਹਿਬ ਨੇ ਜਦੋਂ ਇਹ ਗੱਲ ਪਾਰਲੀਮੈਂਟ 'ਚ ਜਾ ਕੇ ਕੀਤੀ ਹੈ ਤੇ ਜਿਹੜੀਆਂ ਵਰਲਡ ਦੀਆਂ ਵੱਡੀਆਂ ਫਾਈਵ ਆਈਸ ਹੁੰਦੀਆਂ ਹੈ, ਉਹਨਾਂ ਨੇ ਇੱਕਦਮ ਮਹਿਸੂਸ ਕੀਤਾ ਕਿ ਸਿੱਖਾਂ ਦਾ ਲੀਡਰ ਬੋਲ ਰਿਹਾ ਹੈ ਤੇ ਇਹ ਕੋਈ ਤਾਂ ਗੱਲ ਹੈਗੀ ਹੈ।
ਹੂੰ ਹੂੰ। ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਇਸ ਵਕਤ ਬਲਟੋਹਾ, ਜਿਹੜਾ ਕਿ ਵਿਰਸਾ ਸਿੰਘ ਬਲਟੋਹਾ ਦਾ ਪਿੰਡ ਆ, ਨਗਰ ਹੈ, ਉੱਥੇ ਪਹੁੰਚੇ ਹੋਏ ਆ ਤੇ ਇੱਥੇ ਸਾਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਹਰਪਾਲ ਸਿੰਘ ਬਲੇਰ ਮਿਲੇ ਨੇ, ਜਿਹੜੇ ਕਿ ਇੱਥੇ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਨੇ। ਸਭ ਤੋਂ ਪਹਿਲਾ ਸਵਾਲ ਤੁਹਾਨੂੰ ਇਹੀ ਕਰੂੰਗੀ ਕਿ ਤੁਹਾਡੀ ਜਿਹੜੀ ਹੈ ਟਿਕਟ ਵਾਪਸ ਲੈ ਲਈ ਗਈ ਸੀ, ਇੰਨੀ ਗਰਮੀ ਹੈ, ਇੰਨੀ ਗਰਮੀ ਦੇ ਵਿੱਚ ਤਾਂ ਤੁਹਾਨੂੰ ਆਰਾਮ ਕਰਨਾ ਚਾਹੀਦਾ ਸੀ, ਕਿਉਂਕਿ ਜਦੋਂ ਟਿਕਟ ਹੀ ਨਹੀਂ ਮਿਲੀ ਤਾਂ ਫਿਰ ਅਸੀਂ ਪ੍ਰਚਾਰ ਕਿਉਂ ਕਰ ਰਹੇ ਹਾਂ?
ਮੈਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭੈਣ ਜੀ ਬੇਨਤੀ ਕਰਦਾ ਕਿ ਤੁਹਾਡਾ ਸਵਾਲ ਵਧੀਆ ਹੈ, ਪਰ ਇਹ ਰਵਾਇਤੀ ਲੋਕਾਂ ਵਾਸਤੇ ਆ, ਕੌਮੀ ਲੋਕਾਂ ਵਾਸਤੇ ਨਹੀਂ।
ਹੂੰ
ਜਿਹੜੀ ਕੌਮ ਦੀ ਚੜ੍ਹਦੀ ਕਲਾ ਲੋਚਦੇ ਆ, ਉਹ ਭਾਵੇਂ ਹਰਪਾਲ ਸਿੰਘ ਬਲੇਰ ਹੋਣ ਤੇ ਭਾਵੇਂ ਕੋਈ ਵੀ ਜਿਹੜੇ ਵੀ ਕੌਮ ਦਾ ਦਰਦ ਰੱਖਦੇ ਆ, ਉਹ ਟਿਕ ਕੇ ਨਹੀਂ ਬਹਿੰਦੇ।
ਹੂੰ ਹੂੰ ਹੂੰ
ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਉਣ ਵਾਸਤੇ ਸਾਨੂੰ ਰਾਤ ਦਿਨ ਇੱਕ ਕਰਨਾ ਪੈਣਾ ਹੈ।
ਹੂੰ ਜੀ।
ਸੋ ਮੇਰੀ ਟਿਕਟ ਵਾਪਸ ਇਸ ਕਰਕੇ ਨਹੀਂ ਕੀਤੀ ਗਈ ਕਿ ਮੈਂ ਆਰਾਮ ਨਾਲ ਘਰ ਬਹਿ ਜਾਂ, ਜਾਂ ਮੈਂ ਗੁੱਸੇ ਹੋ ਜਾਂ, ਰੁੱਸ ਜਾਂ।
ਹੂੰ ਹੂੰ
ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਮੇਸ਼ਾ ਹੀ ਕੌਮ ਦੇ ਵਡੇਰੇ ਹਿੱਤਾਂ ਵਾਸਤੇ ਆਪਣਾ ਫਰਜ਼ ਅਦਾ ਕੀਤਾ ਸ਼ੁਰੂ ਤੋਂ।
ਹੂੰ
ਤੇ ਜਿਸ ਟਾਈਮ ਬੀਬੀ ਪਰਮਜੀਤ ਕੌਰ ਖਾਲੜਾ ਜੀ ਇੱਥੇ ਇਲੈਕਸ਼ਨ ਲੜਦੇ ਸੀ ਉਸ ਟਾਈਮ ਵੀ ਸਰਦਾਰ ਮਾਨ ਨੇ ਕੈਂਡੀਡੇਟ ਨਹੀਂ ਸੀ ਦਿੱਤਾ, ਤੇ ਮੈਨੂੰ ਉਦੋਂ ਵੀ ਉਹਨਾਂ ਘਰ ਨਹੀਂ ਬਹਿਣ ਦਿੱਤਾ।
ਜੀ, ਹੂੰ
ਮੈਨੂੰ ਕਹਿੰਦੇ ਸੀ ਤੁਸੀਂ ਅੱਜ ਵੀ ਲੋਕਾਂ ਦੀ ਕਚਹਿਰੀ 'ਚ ਜਾ ਕੇ ਬੀਬੀ ਜੀ ਵਾਸਤੇ ਵੋਟਾਂ ਮੰਗੋ।
ਹੂੰ
ਬੇਸ਼ੱਕ ਉਸ ਟਾਈਮ ਭਾਵੇਂ ਜੱਸੀ ਜਸਰਾਲ ਨੂੰ ਸਾਡੇ ਗਾੜੀ ਸੁਖਪਾਲ ਸਿੰਘ ਖਹਿਰਾ ਨੇ ਖਿਲਾਰ ਦਿੱਤਾ ਸੀ ਉੱਥੇ, ਪਰ ਅਸੀਂ ਕੈਂਡੀਡੇਟ ਨਹੀਂ ਸੀ ਦਿੱਤਾ।
ਹੂੰ ਜੀ। ਅੱਛਾ, ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਵੋਟਾਂ ਨੂੰ ਲੈ ਕੇ ਨਜ਼ਰ ਆ ਰਿਹਾ ਹੈ? ਕਿਉਂਕਿ ਅੰਮ੍ਰਿਤਪਾਲ ਸਿੰਘ ਬਹੁਤ ਨਵੇਂ ਨੇ ਜੇ ਪੋਲਿਟਿਕਸ ਦੀ ਗੱਲ ਕਰੀਏ ਤੇ ਪੁਰਾਣੇ ਖੁੰਡ ਕਹਿ ਸਕਦੇ ਹਾਂ ਹੁਣ ਵਿਰਸਾ ਸਿੰਘ ਵਲਟੋਹਾ, ਜਿਨ੍ਹਾਂ ਦਾ ਬਹੁਤ ਲੰਮਾ ਪਿਛੋਕੜ ਹੈ ਜਿਹੜਾ ਅਕਾਲੀ ਦਲ ਤੋਂ ਆ, ਔਰ ਅੱਜ ਉਸੇ ਦੇ ਪਿੰਡ ਦੇ ਵਿੱਚ ਆਏ ਹੋ ਤੇ ਕਿਹੋ ਜਿਹਾ ਰਿਸਪੌਂਸ ਹੈ ਜਿਹੜਾ ਉਹ ਭਾਈ ਸਾਹਿਬ ਲਈ ਮਿਲਿਆ?
ਬਹੁਤ ਵਧੀਆ ਜੀ। ਅੱਜ ਤੁਸੀਂ ਵੇਖ ਰਹੇ ਹੋ ਕਿੰਨਾ ਵੱਡਾ ਇਕੱਠ ਹੈ। ਹੁਣ ਇੱਥੇ ਰੋਡ ਸ਼ੋਅ ਵੀ ਹੋਣ ਲੱਗਾ ਹੈ, ਡੋਰ ਟੂ ਡੋਰ ਲੋਕ ਜਾ ਰਹੇ ਆ। ਸੋ ਇੱਥੇ ਕਿਸੇ ਨੂੰ ਵੀ ਘਰ ਜਾ ਕੇ ਸੱਦਾ ਨਹੀਂ ਦਿੱਤਾ।
ਹੂੰ
ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਬਾਹਰ ਕਢਾਉਣ ਵਾਸਤੇ ਕੌਮ ਦੀ ਚੜ੍ਹਦੀ ਕਲਾ ਜਿਹੜੇ ਲੋਕ ਸਮਝਦੇ ਆ ਕਿ ਹੋਣੀ ਚਾਹੀਦੀ ਹੈ, ਉਹ ਸਾਰੇ ਇਕੱਠੇ ਹੋਏ ਆ।
ਹੂੰ ਹੂੰ
ਔਰ ਇੱਥੇ ਆਪ ਮੁਹਾਰੇ ਸੰਗਤਾਂ ਨੇ ਇਹ ਗੱਲ ਕਹੀ ਹੈ ਕਿ ਸਾਡਾ ਧੜਿਆਂ ਤੋਂ ਉੱਪਰ ਉੱਠ ਕੇ ਅੱਜ ਅਸੀਂ ਕੌਮ ਦੀ ਜਿਹੜੀ ਗੱਲ ਕਰਨੀ ਹੈ ਤੇ ਉਹਨਾਂ ਨੌਜਵਾਨਾਂ ਨੂੰ ਬਾਹਰ ਕਢਾਉਣਾ ਜਿਨ੍ਹਾਂ ਨੇ ਅੰਮ੍ਰਿਤ ਸੰਚਾਰ ਕਰਾਇਆ ਤੇ ਨਸ਼ਾ ਬੰਦ ਕਰਾਇਆ ਸੀ।
ਹੂੰ ਹੂੰ
ਸੋ ਇੱਥੇ ਇੱਕ ਪਿੰਡ ਦੀ ਗੱਲ ਨਹੀਂ, ਵਲਟੋਵੇ ਦੇ ਲਾਗੇ ਲਾਗੇ ਜਿੰਨੇ ਵੀ ਪਿੰਡ ਹੈ ਉਹ ਤਾਂ ਆਪ ਮੁਹਾਰੇ ਸਾਰਾ ਕੰਮ ਕਰ ਰਹੇ ਆ।
ਹੂੰ
ਤੇ ਨਾਲੇ ਉਹ ਰਵਾਇਤੀ ਲੋਕਾਂ ਤੋਂ ਬਹੁਤ ਜ਼ਿਆਦਾ ਦੁਖੀ ਹੈ।
ਹੂੰ
ਰਵਾਇਤੀ ਲੋਕਾਂ ਨੇ ਅੱਜ ਤੱਕ ਉਹਨਾਂ ਨੂੰ 1947 ਤੋਂ ਬਾਅਦ ਗਲੀਆਂ ਨਾਲੀਆਂ 'ਚ ਝੁਲਾ ਕੇ ਰੱਖਿਆ। ਉਹਨਾਂ ਨੇ ਇੱਕ ਵੀ ਕਿਸੇ ਨੂੰ ਐਜੂਕੇਸ਼ਨ ਦਾ ਕੋਈ ਪ੍ਰਬੰਧ ਨਹੀਂ, ਹੈਲਥ ਦਾ ਕੋਈ ਪ੍ਰਬੰਧ ਨਹੀਂ, ਕੋਈ ਵੀ ਉਹਨਾਂ ਕੋਲ ਰੁਜ਼ਗਾਰ ਦਾ ਪ੍ਰਬੰਧ ਹੈ ਨਹੀਂ।
ਹੂੰ ਹੂੰ
ਸਾਡੇ ਲੋਕ ਤਾਂ ਲੁੱਟੇ ਲੁੱਟੇ ਮਹਿਸੂਸ ਕਰਦੇ ਆ।
ਹੂੰ
ਲੋਕ ਤਾਂ ਐ ਮਹਿਸੂਸ ਕਰਦੇ ਆ ਵੀ ਅਸੀਂ ਇੱਥੇ ਬਿਹਾਰ ਦੇ ਵਿੱਚ ਰਹਿ ਰਹੇ ਹਾਂ।
ਹੂੰ
ਜੇ ਕੋਈ ਸਾਡੀ ਭੈਣ ਹੈ ਤੇ ਉਹ ਬਾਹਰ ਨਹੀਂ ਜਾ ਸਕਦੀ, ਜੇ ਕੋਈ ਉਹ ਇਕੱਲੀ ਜਾਣ ਤੋਂ ਉਹਨੂੰ ਡਰ ਲੱਗਦਾ ਕਿ ਕਿਤੇ ਮੇਰੀ ਕੋਈ ਚੈਨੀ ਨਾ ਲਾਹ ਕੇ ਲੈ ਜਾਏ, ਮੇਰੀਆਂ ਵਾਲੀਆਂ ਨਾ ਕੋਈ ਲਾਹ ਕੇ ਲੈ ਜਾਏ।
ਹੂੰ
ਸੋ ਅੱਜ ਇੱਥੇ ਬਹੁਤ ਹਾਲਾਤ ਬਿਹਤਰ ਬਣੇ ਪਏ ਆ। ਤੇ ਜਦੋਂ ਪਹਿਲਾਂ ਪੰਜਾਬ ਦੇ ਵਿੱਚ ਲੋਕ ਆਉਂਦੇ ਸੀ, ਉਹ ਯੂਪੀ ਬਿਹਾਰ ਤੋਂ ਬਾਹਰ ਆਉਂਦੇ, ਕਹਿੰਦੇ ਕਿ ਅੱਜ ਅਸੀਂ ਸੇਫ ਹਾਂ, ਪੰਜਾਬ ਦੀ ਧਰਤੀ ਤੇ ਆ ਗਏ ਹਾਂ। ਹੁਣ ਯੂਪੀ 'ਚ ਚੱਲ ਜਾਓ ਤੇ ਭਾਵੇਂ ਤੁਸੀਂ ਸੇਫ ਰਹਿ ਜਾਓ, ਇੱਥੇ ਤਾਂ ਨਹੀਂ ਸੇਫ ਰਹਿੰਦੇ।
ਹੂੰ ਹੂੰ ਹੂੰ। ਅੱਛਾ, ਜਿਵੇਂ ਤੁਸੀਂ ਗੱਲ ਕੀਤੀ ਕਿ ਬੀਬੀ ਖਾਲੜਾ ਵੇਲੇ ਵੀ ਤੁਹਾਡਾ ਨਾਮ ਵਾਪਸ ਲੈ ਲਿਆ ਜਾਂਦਾ ਸੀ ਜਾਂ ਹੁਣ ਵੀ ਲਿੱਤਾ ਗਿਆ, ਕੀ ਗੱਲ ਜਦੋਂ ਕੋਈ ਪੰਥਕ ਚਿਹਰਾ ਕਿਸੇ ਇਲਾਕੇ ਦੇ ਵਿੱਚ ਉੱਠਦਾ ਹੈ ਤੇ ਉਦੋਂ ਸਿਮਰਨਜੀਤ ਮਾਨ ਨੂੰ ਇਹ ਲੱਗਦਾ ਵਾ ਕਿ ਸਾਡਾ ਜਿਹੜਾ ਕੈਂਡੀਡੇਟ ਆ ਉਹ ਉਹਦੇ ਮੁਕਾਬਲੇ 'ਚ ਬਹੁਤ ਵੀਕ ਆ, ਜਾਂ ਉਹਦੇ ਮੁਕਾਬਲੇ ਦੇ ਵਿੱਚ ਜਾਂ ਉਹ ਹਾਰਨਾ ਹੀ ਆ ਉਸਨੇ, ਉਸ ਤੋਂ ਚੰਗਾ ਇਹ ਕਿ ਲੋਕਾਂ ਦੀ ਸਿੰਪਥੀ ਇਕੱਠੀ ਕੀਤੀ ਜਾਵੇ?
ਨਹੀਂ, ਦੇਖੋ ਤੁਸੀਂ ਜਦੋਂ ਜਾਓਗੇ ਨਾ, ਮੈਂ ਤੁਹਾਨੂੰ ਇੱਥੇ ਇਤਿਹਾਸਕ ਨਗਰ ਦੱਸੂਗਾ ਵੱਡੇ ਵੱਡੇ।
ਹੂੰ ਜੀ।
ਜਿਸ ਤਰੀਕੇ ਨਾਲ ਸੁਰ ਸਿੰਘ ਨਗਰ ਆ, ਉਹ ਸਭ ਤੋਂ ਵੱਡਾ ਨਗਰ ਹੈ।
ਹੂੰ ਜੀ।
ਉੱਥੇ ਆਪ ਮੁਹਾਰੇ ਸੰਗਤਾਂ ਨੇ, ਨੌਜਵਾਨਾਂ ਨੇ ਮੇਰਾ ਦਫ਼ਤਰ ਆਪ ਖੋਲ੍ਹਿਆ ਜਿੱਦਣ ਮੇਰੀ ਟਿਕਟ ਅਨਾਉਂਸ ਹੋਈ ਹੈ।
ਹੂੰ
ਉਸ ਤੋਂ ਵੀ ਨਾਲ ਵੱਡਾ ਪਿੰਡ ਕੋਟ ਬੁੱਢਾ, ਕੋਟ ਬੁੱਢੇ ਦੇ ਵਿੱਚ ਸਾਰੇ ਲੋਕਾਂ ਨੇ, ਸਰਦਾਰ ਪੂਰਨ ਸਿੰਘ ਹੋਣਾ, ਉਹਨਾਂ ਦੀ ਸਾਰੀ ਟੀਮ ਨੇ ਦਫ਼ਤਰ ਆਪ ਖੋਲ੍ਹੇ ਆ ਕਿ ਇਸ ਵਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਤੋਂ ਬਗੈਰ ਕਿਸੇ ਨੂੰ ਹੋਰ ਜਿਤਾਉਣਾ ਨਹੀਂ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਬਾਬੇ ਬਕਾਲੇ ਵੇਖੋ ਤੁਸੀਂ, ਇੱਥੋਂ ਬੀਬੀ ਪਰਮਜੀਤ ਕੌਰ ਖਾਲੜਾ ਵੀ ਜਿੱਤੀ ਸੀ ਸਾਰੇ ਪਿੰਡਾਂ ਚੋਂ। ਉਹ ਤਾਂ ਉਧਰ ਭੁਲੱਥ ਵਾਲੇ ਬੰਨੇ ਵੀ ਹਰੀ ਆ, ਉਹਨਾਂ ਦੇ ਏਰੀਏ ਚੋਂ ਹੀ। ਪਰ ਮੈਂ ਇਹ ਬੇਨਤੀ ਕਰਦਾ ਹੈ ਵੀ ਸਿਮਰਨਜੀਤ ਸਿੰਘ ਮਾਨ ਦਾ ਕੈਂਡੀਡੇਟ ਅੱਜ khadur sahib ਦੀ ਧਰਤੀ ਤੇ ਬਹੁਤ ਸਟਰੋਂਗ ਸੀ, ਆਪਣੇ ਕੰਮ ਤੇ ਮਾਣ ਹੁੰਦਾ ਹੈ।
ਹੂੰ
ਜਦੋਂ ਬਰਨਾਲੇ ਦੇ ਵਿੱਚ ਵੀ 2022 ਦੀ ਇਲੈਕਸ਼ਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਲੜੀ ਹੈ ਤੇ ਸੰਗਰੂਰ ਦੇ ਵਿੱਚ ਤੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਮੇਰੀ ਡਿਊਟੀ ਇਸ ਕਰਕੇ ਲਾਈ ਸੀ ਕਿ ਉਹ ਸਾਡਾ ਜ਼ਿਲ੍ਹਾ ਉੱਥੇ ਬਹੁਤ ਦੂਜੀ ਵੋਟ ਸੀ ਤੇ ਅਸੀਂ ਉੱਥੇ ਵੀਕ ਸਾਂ ਤੇ ਸਾਨੂੰ ਉੱਥੇ ਡਿਊਟੀ ਲਾਤੀ ਤੇ ਮੈਂ ਇੰਨਾ ਉੱਥੇ ਵਰਕ ਕੀਤਾ ਸੀ, ਅਸੀਂ ਉੱਥੋਂ ਵੀ 2550 ਵੋਟਾਂ ਤੇ ਜਿੱਤੇ ਸਾਂ, ਜਿਹੜਾ ਸਭ ਤੋਂ ਸਾਡਾ ਕਮਜ਼ੋਰ ਏਰੀਆ ਸੀ।
ਹੂੰ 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 ਹੂੰ
ਤੇ ਜਿਹੜਾ khadur sahib ਇਹ ਤਾਂ ਪੰਥਕ ਏਰੀਆ ਹੈ, ਇੱਥੇ ਤਾਂ ਮੈਂ ਹਰ ਇੱਕ ਦੇ ਦੁੱਖ ਸੁੱਖ 'ਚ ਗਿਆ ਤਾਂ ਮੇਰੇ ਭਰਾ ਇਹਨਾਂ ਨੇ ਤਾਂ ਮੇਰੀ ਜ਼ਿੰਮੇਵਾਰੀ ਆਪ ਚੁੱਕੀ ਸੀ। ਇਹ ਸਾਡੀ ਇਲੈਕਸ਼ਨ ਦੀ ਵੇਵ ਇੱਥੇ ਸੰਗਰੂਰ ਵਾਲੀ ਬਣਨੀ ਸੀ, ਇੱਥੇ ਘੱਟ ਨਹੀਂ ਸੀ ਇਸ ਵਾਰ।
ਹੂੰ
ਅਸੀਂ ਮੰਨ ਕੇ ਚੱਲੇ ਸਾਂ, ਜਿੰਨੇ ਵੀ ਸਾਡੀ ਪਾਰਟੀ ਦੇ ਲੀਡਰ ਮੰਨ ਕੇ ਚੱਲੇ ਕਿ ਸਾਡੀਆਂ ਦੋ ਸੀਟਾਂ ਨਿਕਲਣਗੀਆਂ, ਹਰਪਾਲ ਸਿੰਘ ਬਲੇਰ ਵਾਲੀ ਤੇ ਸਰਦਾਰ ਮਾਨ ਸਾਹਿਬ ਵਾਲੀ, ਇਹ ਦੋ ਸੀਟਾਂ ਆਪ ਸਾਡੀ ਪਾਰਟੀ ਨੇ ਫੈਸਲਾ ਕੀਤਾ ਵੀ ਅਸੀਂ ਜਿੱਤਾਂਗੇ।
ਪਿਛਲੇ 1.5 ਸਾਲ ਦੇ ਵਿੱਚ ਜਿਵੇਂ ਸੰਗਰੂਰ ਤੋਂ ਵੀ ਉਹਨਾਂ ਨੂੰ ਜਿਤਾਇਆ ਗਿਆ ਸੀ, ਕਿਹੜੇ ਕੰਮ ਹੈ ਜਿਹੜੇ ਸਿਮਰਨਜੀਤ ਸਿੰਘ ਮਾਨ ਨੇ ਕੀਤੇ ਲੋਕਾਂ ਦੇ? ਖਾਸ ਕਰ ਸੰਗਰੂਰ ਨੂੰ ਬਹੁਤ ਵੱਡੀ ਆਸ ਸੀ ਕਿਉਂਕਿ ਇੱਕ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦਾ ਉਹ ਗੜ੍ਹ ਹੁੰਦਾ ਸੀ, ਤੇ 1.5 ਸਾਲ ਦੇ ਵਿੱਚ ਕੀ ਕੀਤਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਜਿਹੜਾ ਲੋਕ ਉਹਨਾਂ ਤੇ ਫਿਰ ਭਰੋਸਾ ਕਰਨਗੇ?
ਦੇਖੋ, ਜਿਹੜਾ ਸੰਗਰੂਰ ਵਾਲਿਆਂ ਨੂੰ ਸਾਡਾ ਸਿਰ ਝੁਕਦਾ ਹੈ, ਜਿਨ੍ਹਾਂ ਨੇ 1.5 ਸਾਲ ਦਾ ਸਮਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਦਿੱਤਾ ਹੈ ਔਰ ਉਹਨਾਂ ਨੇ 1.5 ਸਾਲ ਦੇ ਵਿੱਚ ਸਭ ਤੋਂ ਵੱਡਾ ਕੰਮ ਤਾਂ ਇਹ ਕੀਤਾ ਹੈ ਕਿ ਜਿਹੜੇ ਟੇਢੇ ਢੰਗ ਨਾਲ ਸਾਡੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ ਹੈ, ਭਾਵੇਂ ਉਹ ਮੂਸੇਵਾਲਾ ਸਾਹਿਬ ਆ, ਦੀਪ ਸਿੰਘ ਸਿੱਧੂ ਆ, ਜਾਂ ਨਿੱਝਰ ਸਾਹਿਬ ਆ, ਖੰਡਾ ਸਾਹਿਬ ਆ, ਮਲਕ ਸਾਹਿਬ ਆ, ਪੰਜਵੜ ਸਾਹਿਬ ਆ, ਰੋਡੇ ਸਾਹਿਬ ਆ, ਉਹ ਸਾਰੇ ਜਿਹੜੇ ਸ਼ਹੀਦ ਕੀਤੇ ਸੀ ਨਾ, ਉਹਨਾਂ ਦੀ ਗੱਲ ਕਿਸੇ ਨੇ ਸੀ।
ਹੂੰ
ਪਾਰਲੀਮੈਂਟ 'ਚ 543 MP ਆ, ਜਿਹਦੇ ਵਿੱਚੋਂ 13 ਸਾਡੇ ਪੰਜਾਬ ਦੇ ਆ, ਤੇ ਇਹਨਾਂ ਨੂੰ ਮੂੰਹ ਨੂੰ ਜਿੰਦਰਾ ਲੱਗਾ ਏ।
ਹੂੰ ਹੂੰ
ਇਹਨਾਂ ਨੇ ਗਲੀਆਂ ਨਾਲੀਆਂ ਦੀ ਸਿਆਸਤ ਕਰਨੀ, ਇਹਨਾਂ ਨੇ ਕਦੀ ਨਹੀਂ ਕੌਮ ਦੀ ਗੱਲ ਕੀਤੀ।
ਹੂੰ
ਭਾਵੇਂ ਸਾਡੇ ਗੁਰੂ ਨੂੰ ਗਲੀਆਂ 'ਚ ਖਿਲਾਰ ਦਿੱਤਾ ਹੈ, ਭਾਵੇਂ 328 ਸਰੂਪ ਨਹੀਂ ਲੱਭਦੇ, ਭਾਵੇਂ ਸਾਡੀ ਨੌਜਵਾਨਾਂ ਨੂੰ ਟੇਢੇ ਢੰਗ ਨਾਲ ਨਸ਼ੇ ਨਾਲ ਮਾਰਿਆ ਜਾ ਰਿਹਾ, ਪਰ ਇਹਨਾਂ ਕਦੀ ਗੱਲ ਨਹੀਂ ਕੀਤੀ। ਤੇ ਮਾਨ ਸਾਹਿਬ ਨੇ ਜਦੋਂ ਇਹ ਗੱਲ ਪਾਰਲੀਮੈਂਟ 'ਚ ਜਾ ਕੇ ਕੀਤੀ ਹੈ ਤੇ ਜਿਹੜੀਆਂ ਵਰਲਡ ਦੀਆਂ ਵੱਡੀਆਂ ਫਾਈਵ ਆਈਸ ਹੁੰਦੀਆਂ ਹੈ, ਉਹਨਾਂ ਨੇ ਇੱਕਦਮ ਮਹਿਸੂਸ ਕੀਤਾ ਕਿ ਸਿੱਖਾਂ ਦਾ ਲੀਡਰ ਬੋਲ ਰਿਹਾ ਹੈ ਤੇ ਇਹ ਕੋਈ ਤਾਂ ਗੱਲ ਹੈਗੀ ਹੈ।
ਹੂੰ ਹੂੰ ਹੂੰ
ਫਿਰ ਮੁੜ ਕੇ ਉਹਨਾਂ ਨੇ ਜਦੋਂ ਇਹਦੀ ਇਨਕੁਆਇਰੀ ਕੀਤੀ ਹੈ, ਇਹਦੇ ਤੇ ਸਾਰਾ ਕੁਝ ਤੇ ਦੋਸ਼ੀ ਪਾਇਆ ਗਿਆ ਸਾਡਾ ਦੇਸ਼, ਜਿਨ੍ਹਾਂ ਨੇ ਨਿੱਝਰ ਸਾਹਿਬ ਨੂੰ ਮਾਰਿਆ।
ਹੂੰ
ਫਿਰ ਉਹਨਾਂ ਨੇ ਇਹ ਵੀ ਗੱਲ ਕਿਹਾ ਮੋਦੀ ਸਾਹਿਬ ਨੂੰ ਕਿ ਤੈਨੂੰ ਪੱਥਰ ਯੁੱਗ 'ਚ ਭੇਜ ਦਾਂਗੇ ਜੇ ਸਰਦਾਰ ਹੁਣ ਸਿੱਖਾਂ ਦਾ ਕੋਈ ਨੁਕਸਾਨ ਹੋਇਆ।
ਹੂੰ
ਸੋ ਇਹ ਗੱਲਾਂ ਉਦੋਂ ਹੀ ਹੋਈਆਂ ਜਦੋਂ ਸੰਗਰੂਰ ਵਾਲਿਆਂ ਨੇ ਮਾਨ ਸਾਹਿਬ ਨੂੰ ਉੱਥੇ ਭੇਜਿਆ। ਇਹ ਸਾਡੇ ਕੌਮ ਦੀ ਤੇ ਸਾਡੇ ਲੀਡਰ ਦੀ ਵੱਡੀ ਪ੍ਰਾਪਤੀ ਹੈ।
ਹੂੰ
ਹੁਣ ਵਿਕਾਸ ਦੀ ਜੇ ਗੱਲ ਕਰ ਲਈਏ ਤੇ ਤਾਂ ਵੀ ਅਸੀਂ ਦੂਜਿਆਂ ਨੂੰ ਪਿੱਛੇ ਨਹੀਂ, ਅੱਗੇ ਆ, ਕਿਉਂਕਿ ਅੱਜ ਤੱਕ ਸਾਡਾ MP ਤੇ ਇੱਥੇ ਕਿਸੇ ਨੇ ਵੇਖਿਆ ਨਹੀਂ, ਪਰ ਮਾਨ ਸਾਹਿਬ ਨੇ ਕੈਂਸਰ ਦਾ ਇਲਾਜ, ਗੁਰਦੇ, ਫੇਫੜੇ, ਗੋਡੇ, ਐਨਕਾਂ, ਖੁੰਡੀਆਂ, ਟਰਾਈਸਾਈਕਲ, ਜਿੰਮਾਂ, ਵਾਟਰ ਟੈਂਕ ਤੇ ਉੱਥੇ 80 ਸੜਕਾਂ ਜਿਹੜੀਆਂ ਜਿਨ੍ਹਾਂ ਦਾ ਨਿਰਮਾਣ ਚੱਲਦਾ ਕੰਪਲੀਟ ਕਰਤੀਆਂ।
ਹੂੰ
ਔਰ ਇੱਕ 54 ਕਰੋੜ ਦਾ ਬਰਨਾਲੇ ਦੇ ਵਿੱਚ ਹਸਪੀਟਲ ਲੈ ਕੇ ਆਏ ਆ। ਜਦੋਂ ਪਿਛਲੀ ਵਾਰ ਜਿੱਤੇ ਸੀ ਉਦੋਂ ਉਹਨਾਂ ਨੇ ਸੰਗਰੂਰ ਦੇ ਵਿੱਚ ਐਮਐਸ ਲਿਆਂਦਾ ਸੀ ਹਸਪੀਟਲ। ਇੱਕ ਮਾਲਵੇ ਤੋਂ ਮਾਝੇ ਨੂੰ ਰੇਲ ਚਲਾਤੀ ਹੈ ਜਿਹੜੀ ਸਾਡੇ ਗੁਰਧਾਮਾਂ ਦੇ ਦਰਸ਼ਨ ਕਰਨ ਆਊਗੀ, ਜਿਹੜੀ ਹੁਣ ਕਰਤਾਰਪੁਰ ਦੇ ਕੋਰੀਡੋਰ ਜੇ ਇਸ ਵਾਰ ਜਿੱਤਦੇ ਆ ਤੇ ਕਰਤਾਰਪੁਰ ਦੇ ਲਾਂਘੇ ਤੱਕ ਵੀ ਜਾਊਗੀ।
ਹੂੰ ਹੂੰ
ਫਿਰ ਉੱਥੇ ਸਭ ਤੋਂ ਵੱਡੀ ਗੱਲ ਇਹ ਜਿਹੜੇ ਪੂਰੇ ਦੇਸ਼ ਦੇ ਵਿੱਚ ਅੱਜ ਇਹ ਗ੍ਰਾਂਟ ਨਹੀਂ ਆਈ ਜਿਹੜੀ ਮਾਨ ਸਾਹਿਬ ਲੈ ਕੇ ਆਏ ਆ। ਉੱਥੋਂ ਦੇ ਹਿੰਦੂ ਵੀਰਾਂ ਨੂੰ ਵੀ ਪੁੱਛ ਲਈਏ ਤਾਂ ਬੜੇ ਖੁਸ਼ ਹੁੰਦੇ ਆ ਕਿ ਸਾਡਾ ਐਮਪੀ ਇਦਾਂ ਦਾ ਹੋਣਾ ਚਾਹੀਦਾ। ਮੈਂ ਕਿਹਾ ਕਿਹੋ ਇਹੋ ਜਿਹੀ ਗੱਲ ਕਿਉਂ, ਕੀ ਮਾਨ ਸਾਹਿਬ ਨੇ ਕੀਤਾ? ਉਹ ਕਹਿੰਦੇ ਕਿ ਜਿੰਨੀਆਂ ਵੀ ਸਾਡੀਆਂ ਤਾਰਾਂ ਹੈ ਇਹ ਨਵੀਆਂ ਤੇ ਅੰਡਰਗਰਾਉਂਡ ਹੋਣਗੀਆਂ।
ਹੂੰ
ਸੰਗਰੂਰ, ਬਰਨਾਲਾ ਤੇ ਮਲੇਰਕੋਟਲਾ ਤਿੰਨ ਹਲਕਿਆਂ ਦੇ ਵਿੱਚ ਸਾਰੀਆਂ ਤਾਰਾਂ ਨਵੀਆਂ ਤੇ ਅੰਡਰਗਰਾਉਂਡ। ਇਹ ਹਰੇ ਕਿਸੇ ਨੇ ਨਹੀਂ ਕੀਤਾ, ਇਹ ਸਰਦਾਰ ਮਾਨ ਨੇ ਕੀਤਾ ਹੈ।
ਹੂੰ
ਉਹ ਮੈਨੂੰ ਕਹਿੰਦੇ ਵੀ ਜੇ ਕਿਸੇ ਨੂੰ ਵਿਕਾਸ ਕਰਨਾ ਆਉਂਦਾ ਹੈ ਤੇ ਆਪਣੀ ਕੌਮ ਦੀ ਗੱਲ ਕਰਨੀ ਆਉਂਦੀ ਹੈ ਤੇ ਉਹ ਆ ਸਰਦਾਰ ਸਿਮਰਨਜੀਤ ਸਿੰਘ ਮਾਨ।
ਜੀ, ਇੱਕ ਆਖਰੀ ਸਵਾਲ, ਹਰੇਕ ਪਾਰਟੀ ਦੇ ਵੱਲੋਂ ਕਿਹਾ ਜਾਂਦਾ ਵੀ ਅਸੀਂ ਪੰਜਾਬ ਦਾ ਦੁੱਖ ਸਮਝਦੇ ਹਾਂ ਜਾਂ ਅਸੀਂ ਪੰਥਕ ਹਾਂ। ਇੱਕ ਤਾਂ ਪੰਥਕ ਦੀ ਲੋਕਾਂ ਨੂੰ ਸਮਝ ਨਹੀਂ ਆ ਰਹੀ ਕਿ ਲੋਕ ਅਸਲ ਦੇ ਵਿੱਚ ਪੰਥਕ ਕੌਣ ਹੈ, ਕਿਉਂਕਿ ਦਸਤਾਰ ਦੀ ਜੇ ਗੱਲ ਕੀਤੀ ਜਾਵੇ, ਕੱਲੀ ਦਸਤਾਰ ਤੇ ਭੇਜ ਕੇ ਜੇ ਅਸੀਂ ਵੋਟ ਪਾਉਂਦੇ ਹਾਂ ਤਾਂ ਉਹ ਤਾਂ ਫਿਰ ਭਗਵੰਤ ਮਾਨ ਦੇ ਵੀ ਸੀ, ਉਹ ਤਾਂ ਫਿਰ ਕੈਪਟਨ ਅਮਰਿੰਦਰ ਸਿੰਘ ਦੇ ਵੀ ਸੀ, ਉਹ ਤਾਂ ਫਿਰ ਪ੍ਰਕਾਸ਼ ਸਿੰਘ ਬਾਦਲ ਦੇ ਵੀ ਸੀ, ਉਹ ਤਾਂ ਚਰਨਜੀਤ ਸਿੰਘ ਚੰਨੀ ਦੇ ਵੀ ਸੀ। ਤੇ ਉਹੀ ਦਸਤਾਰ, ਇੱਧਰਲੀ ਦਸਤਾਰ 'ਚ ਤੇ ਉੱਧਰਲੀ ਦਸਤਾਰ 'ਚ ਕੀ ਫਰਕ ਹੈ? ਪੰਥਕ ਲੋਕ ਕੌਣ ਨੇ?
ਤੁਸੀਂ ਵੇਖਿਆ ਕਦੀ ਦੀਪ ਸਿੰਘ ਸਿੱਧੂ ਨੇ ਪਹਿਲਾਂ ਦਸਤਾਰ ਬੱਧੀ ਸੀ? ਉਹ ਤਾਂ ਮੋਨਾ ਸੀ, ਉਹ ਪੰਥਕ ਸੀ।
ਹੂੰ ਹੂੰ
ਤੁਸੀਂ ਵੇਖਿਆ ਸੀ ਕਦੀ ਪਹਿਲਾਂ ਜਿਹੜੇ ਸਾਡੇ ਯੋਧਿਆਂ ਨੇ ਸਾਡੀਆਂ ਡਿੱਗੀਆਂ ਪੱਗਾਂ ਸਿਰ ਤੇ ਰੱਖੀਆਂ, ਪਹਿਲਾਂ ਤੋਂ ਉਹ ਮੋਨੇ ਸੀ?
ਹੂੰ ਹੂੰ
ਉਹ ਤਾਂ ਉਸ ਤੋਂ ਬਾਅਦ ਗੁਰਸਿੱਖੀ ਚ ਆਏ ਜਦੋਂ ਉਹਨਾਂ ਨੇ ਮਨ ਚ ਧਾਰ ਲਿਆ ਕਿ ਅਸੀਂ ਹੁਣ ਕੌਮ ਦੇ ਹਿੱਤਾਂ ਵਾਸਤੇ ਫੈਸਲੇ ਲੈਣੇ ਆ।
ਹੂੰ
ਅੱਜ ਪੰਥਕ ਉਹ ਬੰਦੇ ਆ ਜਿਹੜੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਨੂੰ ਅਪਣਾ ਕੇ ਬੈਠੇ ਆ, ਜਿਹੜੇ ਇਹ ਗੱਲ ਕਰਦੇ ਆ ਕਿ ਸਾਡੀ ਸਿੱਖ ਕੌਮ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ, ਪਰ ਸਾਡਾ ਹੀ ਗੁਰੂ ਸੇਫ ਨਹੀਂ ਇੱਥੇ।
ਹੂੰ ਹੂੰ
ਸਾਡੇ ਗੁਰੂ ਨੂੰ ਅਸੀਂ ਬੇਅਦਬੀ ਹੁੰਦੀ ਆ। ਮੈਂ ਨਹੀਂ ਕਹਿੰਦਾ ਗੀਤਾ ਦੀ, ਕੁਰਾਨ ਦੀ, ਬਾਈਬਲ ਦੀ ਹੋਣੀ ਚਾਹੀਦੀ, ਕਿਉਂਕਿ ਸਿੱਖ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ, ਪਰ ਗੁਰੂ ਗ੍ਰੰਥ ਸਾਹਿਬ ਦੀ ਕਿਉਂ ਬੇਅਦਬੀ ਹੁੰਦੀ ਸਾਰੇ ਥਾਵਾਂ ਤੇ?
ਬਿਲਕੁਲ।
ਪੰਥਕ ਉਹ ਬੰਦੇ ਆ ਜਿਨ੍ਹਾਂ ਨੇ ਅਸਤੀਫੇ ਦਿੱਤੇ ਆ ਬੇਅਦਬੀ ਵੇਲੇ ਕਿ ਤੁਸੀਂ ਸਾਨੂੰ ਇਨਸਾਫ ਨਹੀਂ ਦਿੱਤਾ, ਜਿਨ੍ਹਾਂ ਨੇ ਸਾਡੀ ਨਸਲਕੁਸ਼ੀ ਕੀਤੀ ਆ, ਟਾਇਰ ਪਾ ਪਾ ਕੇ ਸਾੜਿਆ ਹੈ, ਉਹਨਾਂ ਲੋਕਾਂ ਨੂੰ ਹਜ਼ਾਰ ਆਲਮ ਹੋਵੇ ਜਿਹਨੇ ਆਲਮ ਸੈਨਾ ਬਣਾਈ ਸੀ, ਡੀਜੀਪੀ ਸੁਮੇਧ ਸਿੰਘ ਸੈਣੀ ਹੋਵੇ ਜਿਹਨੇ ਸਾਨੂੰ ਕੋਹ ਕੋਹ ਕੇ ਮਾਰਿਆ, ਉਹਨਾਂ ਲੋਕਾਂ ਨੂੰ ਇਹਨਾਂ ਡੀਜੀਪੀ ਲਾ ਛੱਡਿਆ।
ਹੂੰ ਹੂੰ ਹੂੰ
ਤੇ ਜਦੋਂ ਇਹਨਾਂ ਨੇ ਇਹੋ ਜਿਹੇ ਕੰਮ ਕੀਤੇ, ਸੂਰਵੀਰ ਵਰਗਿਆਂ ਨੂੰ ਵੀ ਸ਼ਾਮਲ ਕੀਤਾ, ਤੇ ਉਦੋਂ ਪੰਥਕ ਲੋਕ ਜਿਹੜੇ ਅਸਤੀਫੇ ਦੇ ਕੇ ਪਾਸੇ ਹੋ ਗਏ।
ਹੂੰ
ਉਹਨਾਂ ਲੋਕਾਂ ਨੂੰ ਮੈਂ ਪੰਥਕ ਗਿਣਦਾ ਹੈ ਜਿਨ੍ਹਾਂ ਲੋਕਾਂ ਨੇ ਉਹਨਾਂ ਵੇਲੇ ਇਹਨਾਂ ਨੂੰ ਠੁੱਡ ਮਾਰੇ, ਜਿਹੜੇ ਅੱਜ ਵੀ ਨਾਲ ਚੱਲੀ ਜਾਂਦੇ ਆ।
ਹੂੰ
ਉਹ ਕਹਿੰਦੇ ਜੀ ਅਸੀਂ ਉਹ ਗ੍ਰਾਂਟ ਦਾ ਸਾਡਾ ਜੀ ਸਰਪੰਚੀ ਦਾ, ਉਹ ਪੰਥਕ ਨਹੀਂ ਹੁੰਦੇ। ਪੰਥਕ ਤਾਂ ਉਹ ਹੁੰਦੇ ਆ ਜਿਸ ਤਰ੍ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ 1984 ਦੇ ਵਿੱਚ ਆਪਣੀ ਕੁਰਸੀ ਨੂੰ ਲੱਤ ਮਾਰ ਦਿੱਤੀ।
ਹੂੰ
ਪਹਿਲੇ ਨੰਬਰ ਦਾ IPS ਅਫਸਰ, ਉਹਨੇ ਆਪਣੀ ਕੁਰਸੀ ਛੱਡਤੀ।
ਇਸ ਤਰ੍ਹਾਂ ਦੇ ਪੰਥਕ ਤਾਂ ਫਿਰ ਅਕਾਲੀ ਦਲ ਵਾਲੇ ਵੀ ਆਪਣੇ ਆਪ ਨੂੰ ਕਹਿੰਦੇ, ਉਹ ਵੀ ਕਹਿੰਦੇ ਆ ਕਿ ਜਦੋਂ ਕਿਸਾਨਾਂ ਨੇ ਧਰਨਾ ਲਾਇਆ ਸੀ, ਜਦੋਂ ਪਹਿਲਾ ਅੰਦੋਲਨ ਹੋਇਆ ਸੀ, ਅਸੀਂ ਵੀ ਉਦੋਂ ਭਾਜਪਾ ਦੇ ਨਾਲੋਂ ਗੱਠਜੋੜ ਤੋੜਿਆ ਸੀ।
ਨਹੀਂ, ਉਹਨਾਂ ਇਸ ਕਰਕੇ ਨਹੀਂ ਤੋੜਿਆ। ਹੁਣ ਤੁਸੀਂ ਵੇਖੋ, ਹੁਣ ਕਿਆਸ ਚੱਲਦੇ ਰਹੇ ਕਿ ਅਸੀਂ ਭਾਜਪਾ ਨਾਲ ਗੱਠਜੋੜ ਕਰਨਾ ਹੈ।
ਹੂੰ
ਜਦੋਂ ਇਹਨਾਂ ਦੇ ਕੋਲ ਸੌਦਾ ਵੇਖਿਆ ਉਹਨਾਂ ਨਹੀਂ ਹੈਗਾ ਤੇ ਉਹਨਾਂ ਨੇ ਆਪ ਮਨਾ ਕੀਤਾ ਹੈ।
ਇਹਨਾਂ ਕਦੋਂ ਮਨਾ ਕੀਤਾ? ਇਹ ਤਾਂ ਅੱਜ ਵੀ ਕਹਿੰਦੇ ਸਾਡੇ ਨਾਲ ਗੱਠਜੋੜ ਕਰ ਲੈਣ। ਸੋ ਮੈਂ ਤੁਹਾਨੂੰ ਇਹ ਦੱਸਦਾ ਹਾਂ ਕਿ ਇਹ ਰੁੜੇ ਜਾਂਦੇ ਪੰਜਾਬ ਨੂੰ ਤਾਂ ਸਿਰਫ ਉਹ ਸੁਹਿਰਦ ਲੋਕ ਬਚਾ ਸਕਦੇ ਆ ਜਿਨ੍ਹਾਂ ਨੂੰ ਬੜੇ ਲੰਮੇ ਸਮੇਂ ਤੋਂ ਨੁੱਕਰੇ ਲਾ ਕੇ ਰੱਖਿਆ ਇਹਨਾਂ ਲੋਕਾਂ ਨੇ। ਅੱਜ ਮੈਂ ਇਹਨਾਂ ਨੂੰ ਇੱਕੋ ਬੇਨਤੀ ਕਰਦਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਤੁਸੀਂ ਹੁਣ ਆਪ ਦਾ ਆਰਾਮ ਨਾਲ ਬੈਠੋ ਤੇ ਜਿਹੜੇ ਨੌਜਵਾਨ ਪੰਥਕ ਚਿਹਰੇ ਜਿਹੜੇ ਵਾਕਿਆ ਹੀ ਆਪਣਾ ਮਰ ਤਾਂ ਸਕਦੇ ਆ ਪਰ ਵੇਖ ਨਹੀਂ ਸਕਦੇ, ਉਹਨਾਂ ਲੋਕਾਂ ਨੂੰ ਅਗਾੜੀ ਆਉਣ ਦਿਓ, ਪੰਜਾਬ ਨੂੰ ਬਚਾਉਣਗੇ ਸਾਡੇ।